ਆਪਾਂ ਕਹਿੰਦੇ ਆ ਵੀ ਮਿੱਠਾ ਨਹੀਂ ਖਾਣਾ, ਕਿਉਂ ਨਹੀਂ ਖਾਣਾ? ਮਠਿਆਈ ਕਿਵੇਂ ਤੁਹਾਨੂੰ ਖਰਾਬ ਕਰ ਸਕਦੀ ਆ, ਜਾਂ ਮਠਿਆਈ ਦੀ ਜ਼ਿੰਦਗੀ ਕਿੰਨੀ ਹੈ, ਲਾਈਫ ਕਿੰਨੀ ਹੈ? ਅੱਜ ਕੱਲ੍ਹ ਫ੍ਰੀਜ਼ਰ ਕਰ ਦਿੰਦੇ ਆ ਆਪਾਂ।
ਮਿੱਠਾ ਜਿਹੜਾ ਹੈ ਨਾ, ਉਹਦੇ ਅਸਰ ਜਿਹੜੇ ਆ, ਫਿਰ ਜਿਹੜੀ ਚੀਜ਼ ਖਾਸ ਕਰਕੇ ਫਰਾਈ ਕਰਦੇ ਜਿਹਦੇ 'ਚ, ਜੇ ਉਹ ਚੀਜ਼ ਜ਼ਿਆਦਾ ਵਾਰ ਸਰਕੂਲੇਟ ਕਰਦਾ, ਜ਼ਿਆਦਾ ਵਾਰ ਉਹਨੂੰ ਸਾਈਕਲ ਹੋਈ ਜਾਂਦੀ ਹੈ ਆਇਲ ਨੂੰ, ਤਾਂ ਆਇਲ ਦੇ ਵਿੱਚ ਇੱਕ ਟਰਾਂਸ ਫੈਟ ਹੁੰਦੀ, ਜਿਹਦੀ ਮਾਤਰਾ ਤਾਂ ਹੁੰਦੀ ਆ ਹਰ ਘਿਓ 'ਚ ਜਾਂ ਉਹਦੇ 'ਚ ਹੋਣੀ ਆ, ਫੈਟ ਦੀ ਵਿੱਚ ਟਰਾਂਸ ਫੈਟ ਜਿਹੜੀ ਹੋਣੀ ਆ, ਪਰ ਉਹ ਟਰਾਂਸ ਫੈਟ ਦੀ ਮਾਤਰਾ ਫਿਰ ਵੱਧਦੀ ਜਾਂਦੀ ਆ। ਬੀਪੀ ਵਧਣਾ ਹੀ ਵਧਣਾ, ਕਿਉਂਕਿ ਬਲੱਡ ਨੇ ਫਲੋ ਕਰਨਾ, ਨਾੜੀ ਤੰਗ ਹੋ ਗਈ ਆ, ਲਿਊਮਨ ਛੋਟਾ ਹੋ ਗਿਆ, ਸੋ ਉਹਦੇ ਨਾਲ ਹੀ ਹਾਰਟ ਅਟੈਕ ਵੀ, ਅੱਗੇ ਹਾਰਟ ਦੇ ਵਿੱਚ ਵੀ ਬਲੱਡ ਵਿੱਚ ਬਲੋਕੇਜ ਵੀ ਗਾਂਹ ਤੇ ਗਾਂਹ, ਸੋ ਦਿਮਾਗ ਦੀ ਨਾੜੀ ਫਟਣੀ, ਬ੍ਰੇਨ ਹੈਮਰੇਜ ਹੋ ਜਾਣਾ, ਅਧਰੰਗ ਹੋ ਜਾਣਾ, ਸੀਵੀਏ ਜਿਹਨੂੰ ਕਹਿ ਦਿੰਦੇ, ਸੈਰੀਬਰੋ ਵਾਸਕੂਲਰ ਐਕਸੀਡੈਂਟ। ਪੁਰਾਣੇ ਜਿਹੜੇ ਬੰਦੇ ਸੀ ਨਾ, ਉਹ ਮਿਹਨਤ ਬਹੁਤ ਕਰਦੇ ਸੀਗੇ। ਜੇ ਉਹ ਮਿੱਠਾ ਖਾ ਲੈਂਦੇ ਸੀ ਤਾਂ ਮਿਹਨਤ ਵੀ ਬਹੁਤ ਕਰਦੇ ਸੀ। ਅੱਜ ਸਾਡੀ ਮਿਹਨਤ ਤਾਂ ਬਿਲਕੁਲ ਰਹੀ ਨਹੀਂ। ਅਸੀਂ ਨਿੱਕੇ ਨਿੱਕੇ ਕੰਮ ਲਈ, ਸਾਡਾ ਤਾਂ ਮੋਟਰਸਾਈਕਲ ਵੀ ਬਟਨ ਨਾਲ ਸਟਾਰਟ ਹੋਣਾ ਚਾਹੀਦਾ, ਜਿਹੜੀ ਇੱਕ ਕਿੱਕ ਮਾਰ ਕੇ ਉਹ ਵੀ ਨਹੀਂ। ਆਟਾ ਗੁੰਨਦੀਆਂ ਮਾਤਾ, ਉਹ ਵੀ ਚਾਹੁੰਦੀਆਂ ਵੀ ਉਹਦੇ ਨਾਲ ਹੋ ਜਾਏ। ਜੇ ਸਲਾਦ ਮਾੜਾ ਮੋਟਾ ਕੱਟਦੇ ਸੀ, ਉਹ ਵੀ ਚਾਹੁੰਦੇ ਮਸ਼ੀਨ ਨਾਲ ਹੀ ਚੌਪ ਹੋ ਜਾਏ ਹਰ ਚੀਜ਼। ਮਤਲਬ ਬੰਦਾ ਮੈਨੂਅਲੀ ਤਾਂ ਕੁਝ ਕਰਨਾ ਚਾਹੁੰਦਾ ਹੀ ਨਹੀਂਗਾ। ਇੱਕ ਰਸਗੁੱਲਾ ਖਾ ਕੇ ਤੁਹਾਨੂੰ ਮੈਂ ਸੋਚਦਾ ਵੀ ਇੱਕ ਘੰਟਾ ਘੱਟ ਤੋਂ ਘੱਟ ਤੁਸੀਂ ਜਿਹੜਾ ਨਾ ਫਿਰ ਠੋਕ ਕੇ ਮਿਹਨਤ ਕਰੋਗੇ ਤਾਂ ਕਿਤੇ ਮੈਟਾਬੋਲਾਈਜ਼ ਹੋਊਗਾ ਉਹ। ਐਦਾਂ ਹਰੀ ਫੰਗਸ, ਓਏ ਹੋਏ ਹੋਏ ਹੋਏ, ਮੈਂ ਦੇਖ ਕੇ ਸੋਚ ਰਿਹਾ ਸੀ ਵੀ ਯਾਰ ਦੁਨੀਆ 'ਚ, ਸਾਡੇ ਇੰਡੀਆ 'ਚ ਵੀ ਜਿਹੜੇ ਬੰਦੇ ਨੇ ਕੋਈ ਕਿਸੇ ਤੇ ਚਾਕੂ ਛੁਰਾ ਮਾਰ ਦੇਣਾ, ਘਸੁੰਨ ਮਾਰ ਦੇਣਾ, ਉਹ ਤੇ ਵੀ ਪਰਚਾ ਹੋ ਜਾਣਾ, ਉਹ ਤੇ ਵੀ ਪਰਚਾ ਹੋ ਜਾਣਾ। 23, 24, 25, 26 ਧਾਰਾ ਸਾਰੀਆਂ ਲੱਗਦੀਆਂ ਹਨਾ, ਜਿੱਦਾਂ ਦੀ ਇੰਜਰੀ ਹੁੰਦੀ, ਗ੍ਰੀਵੀਅਸ ਹੁੰਦੀ। ਪਰ ਮੈਂ ਕਿਹਾ ਇਹਦੇ ਤੇ ਕਿਹੜਾ ਪਰਚਾ ਹੋਣਾ?
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਵੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਆਪਣੀ ਸਰਵਿਸ ਦੌਰਾਨ ਵੱਖਰੇ ਅੰਦਾਜ਼ ਦੇ ਨਾਲ ਮਸ਼ਹੂਰ ਧਾਕੜ ਅਫਸਰ ਡਾਕਟਰ ਲਖਬੀਰ ਸਿੰਘ ਇਸ ਵੇਲੇ ਮੌਜੂਦ ਨੇ, ਮੇਰੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਜਦੋਂ ਤਿਉਹਾਰ ਸ਼ੁਰੂ ਹੁੰਦੇ ਨੇ ਤਾਂ ਤਿਉਹਾਰਾਂ ਦੇ ਨਾਲ ਹੀ ਮਠਿਆਈਆਂ ਦਾ ਦੌਰ ਸ਼ੁਰੂ ਹੋ ਜਾਂਦਾ ਹੈ। ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ। ਜਦੋਂ ਰਕਸ਼ਾ ਬੰਧਨ ਤੋਂ ਬਾਅਦ ਤਿਉਹਾਰਾਂ ਦਾ ਆਗਾਜ਼ ਹੁੰਦਾ ਹੈ ਤਾਂ ਮਠਿਆਈਆਂ ਦੀਆਂ ਦੁਕਾਨਾਂ ਤੁਹਾਨੂੰ ਭਰੀਆਂ ਹੋਈਆਂ ਮਿਲਣਗੀਆਂ। ਡਾਕਟਰ ਲਖਵੀਰ ਆਪਣੀ ਡਿਊਟੀ ਦੌਰਾਨ ਚਰਚਾ 'ਚ ਰਹੇ ਨੇ, ਕਿਉਂਕਿ ਉਹਨਾਂ ਨੇ ਸਿਸਟਮ ਤੋਂ ਬਾਹਰ ਹੋ ਕੇ ਕਾਰਵਾਈਆਂ ਕੀਤੀਆਂ ਨੇ। ਡਾਕਟਰ ਸਾਹਿਬ, ਬਹੁਤ ਸਵਾਗਤ ਹੈ ਜੀ।
Thank you, ਸਤਿ ਸ਼੍ਰੀ ਅਕਾਲ ਜੀ ਸ਼ੁਕਲਾ ਸਾਹਿਬ।
ਡਾਕਟਰ ਸਾਹਿਬ, ਮਠਿਆਈਆਂ ਦਾ ਜ਼ਿਕਰ ਜਦੋਂ ਕਰਦੇ ਆ ਤਾਂ ਤੁਹਾਡਾ ਨਾਂ ਜ਼ਰੂਰ ਆ ਜਾਂਦਾ ਹੈ। ਹੁਣ ਤਿਉਹਾਰ ਸ਼ੁਰੂ ਹੋ ਗਏ, ਮਠਿਆਈ ਖਾਣ ਤੋਂ ਪਹਿਲਾਂ ਦੱਸੋ, ਖਾਣੀ ਚਾਹੀਦੀ ਹੈ ਕਿ ਨਹੀਂ?
ਗਗਨ ਜੀ, ਤੁਸੀਂ ਗੱਲ ਕਰ ਰਹੇ ਸੀ ਜਦੋਂ ਸ਼ੁਰੂਆਤ ਕੀਤੀ, ਤੇ ਮੈਂ ਸੋਚ ਰਿਹਾ ਸੀ ਵੀ ਇੱਕ ਮੈਨੂੰ ਸ਼ੇਅਰ ਯਾਦ ਆਇਆ, ਦੋ ਲਾਈਨਾਂ, ਵੀ ਜਦੋਂ ਫੈਸਟੀਵਲ ਆ ਜਾਣਗੇ, ਜਦੋਂ ਮਠਿਆਈ ਦੀ ਗੱਲ ਚੱਲੂ ਕਰੂ ਪੰਜਾਬ 'ਚ ਜਾਂ ਈਵਨ ਇੰਡੀਆ 'ਚ ਚੱਲੂ ਕਰੂ, ਤਾਂ ਕਿਤੇ ਨਾ ਕਿਤੇ ਸਾਡਾ ਜ਼ਿਕਰ ਆਜੂ ਕਰੂਗਾ, ਆਊ ਕਰੂਗਾ, ਤੁਸੀਂ ਵੀ ਸਾਨੂੰ ਯਾਦ ਕਰ ਲਊ ਕਰੋਗੇ।
ਹਾਂ।
खामोश ही सही, मरकज़ी किरदार तो हम थे, कैसे भला तेरी कहानी से निकल पाते। ਸੋ ਮਰਕਜ਼ੀ ਕਿਰਦਾਰ ਜਿਹਦੇ ਦੁਆਲੇ ਸਾਰਾ ਉਹ ਕਰੈਕਟਰ ਜਿਹਦੇ ਦੁਆਲੇ ਹੀ ਸਾਰਾ ਕੁਝ ਘੁੰਮਦਾ ਹੈ ਨਾ।
ਬਿਲਕੁਲ ਬਿਲਕੁਲ।
ਸੋ ਬਾਕੀ ਰਹੀ ਗੱਲ ਜਿਹੜੀ ਤੁਸੀਂ ਜ਼ਿਕਰ ਕੀਤਾ ਹੁਣੇ, ਦੌਰ ਆ ਗਿਆ, ਮਠਿਆਈਆਂ ਬਹੁਤ ਚੱਲਣੀਆਂ, ਸਵੀਟਸ। ਤੇ ਮੈਨੂੰ ਇਦਾਂ ਲੱਗਦਾ ਵੀ ਜਿਹੜਾ ਅੱਜ ਦਾ ਦੌਰ ਆ ਨਾ, ਉਹ ਵੈਸੇ ਹੀ ਮਿੱਠੀਆਂ ਚੀਜ਼ਾਂ ਵੱਲ ਤੋਂ ਹਟ ਰਿਹਾ, ਲੋਕ ਹਟ ਰਹੇ, ਕਿਉਂਕਿ ਗਗਨ ਜੀ, ਜੇ ਇਹਨੂੰ ਡਾਕਟਰੀ ਲਿਹਾਜ਼ ਨਾਲ ਵੀ ਦੇਖੋਗੇ ਨਾ, ਜਿਹੜੀ ਸ਼ੂਗਰ ਆ ਨਾ, ਇਹ ਮੈਟਾਬੋਲਾਈਜ਼ ਬਹੁਤ ਔਖੀ ਹੁੰਦੀ ਸਰੀਰ ਚੋਂ। ਤੁਸੀਂ ਦੇਖੋ ਵੀ ਅੱਜ ਜਿਹਦੀ ਮਰਜ਼ੀ ਸਕੈਨਿੰਗ ਕਰਾ ਲਓ, ਹਰ ਇੱਕ ਦਾ ਫੈਟੀ ਲਿਵਰ ਆ ਰਿਹਾ, ਫਾਈਬਰੋਸਿਸ ਵੀ ਹੋਈ ਜਾਂਦੀ ਲਿਵਰ ਦੀ ਹੈ। ਫਿਰ ਬੰਦਿਆਂ ਨੂੰ ਓਬੈਸਿਟੀ ਜਿਹੜੀ ਆ, ਮੋਟਾਪਾ ਇੰਨਾ ਜ਼ਿਆਦਾ ਹੋ ਰਿਹਾ। ਪਹਿਲੀ ਤਾਂ ਗੱਲ ਵੈਸੇ ਹੀ ਮਿੱਠਾ ਜਿਹੜਾ ਨਾ ਲੋਕੀ ਹੁਣ ਅਵੋਇਡ ਕਰਨ ਲੱਗ ਪਏ। ਤੁਸੀਂ ਦੇਖੋ ਪਹਿਲਾਂ ਕਿੰਨਾ ਕਿੰਨਾ ਮਿੱਠਾ ਖਾਂਦੇ ਹੁੰਦੇ ਸੀ ਲੋਕ, ਸ਼ੱਕਰ ਵੀ ਘਿਓ ਪਾ ਕੇ ਖਾ ਜਾਂਦੇ ਸੀ ਕਿੰਨੀ ਕਿੰਨੀ, ਗੁਲਾਬ ਜਾਮਣਾ, ਮਠਿਆਈ ਜਾਨੀ ਚੱਕ ਦਿੰਦੇ ਸੀ ਲੋਕੀ। ਹੁਣ ਨਹੀਂ ਕੋਈ ਖਾਂਦਾ ਖੁੰਦਾ, ਤੁਸੀਂ ਦੇਖ ਲਓ ਬੇਸ਼ੱਕ ਜਾ ਕੇ।
ਪਰ ਤੁਸੀਂ ਤਾਂ ਕਹਿ ਰਹੇ ਹੋ, ਮੈਂ ਰੋਕਦਾ ਹਾਂ, ਸੌਰੀ ਤੁਹਾਨੂੰ ਵਿੱਚ ਹੀ ਟੋਕ ਰਿਹਾ। ਤੁਸੀਂ ਕਹਿ ਰਹੇ ਹੋ ਕੋਈ ਹੁਣ ਮਿਠਾਈ ਖਾਂਦਾ ਨਹੀਂ। ਤੁਸੀਂ ਜਾ ਕੇ ਮੇਰੇ ਨਾਲੋਂ ਵੱਧ ਮਿਠਾਈ ਦੀਆਂ ਦੁਕਾਨਾਂ ਤੇ ਤੁਸੀਂ ਗਏ ਹੋ ਡਾਕਟਰ ਸਾਹਿਬ, ਦੇਖਿਆ ਉਹਨਾਂ ਦੀ ਵੈਰਾਈਟੀਜ਼ ਕਿੰਨੀਆਂ ਹੋ ਗਈਆਂ, ਫਲਾਣਾ ਕਲਾਕੰਦ, ਢਮਕਾਣਾ ਗੁਲਾਬ ਜਾਮਣ, ਇੰਨੇ ਤਾਂ ਮੈਨੂੰ ਨਾਂ ਵੀ ਨਹੀਂ ਆਉਂਦੇ ਜਿੰਨੀਆਂ ਮਠਿਆਈਆਂ ਹੋ ਗਈਆਂ।
ਮਠਿਆਈਆਂ, ਬਿਲਕੁਲ ਠੀਕ ਹੈ। ਦੇਖੋ ਗੱਲ ਪਤਾ ਕੀ ਆ, ਭਾਵੇਂ ਕਿ ਮਠਿਆਈ ਜਿਹੜੀ ਆ ਉਹ ਨਹੀਂ ਲੋਕਾਂ ਨੂੰ ਪਸੰਦ ਭਾਵੇਂ, ਪਰ ਅੱਜ ਵੀ ਚੱਲਣ ਹੈਗਾ ਆ, ਪਰ ਪਹਿਲੇ ਜਿੰਨਾ ਨਹੀਂ ਹੈਗਾ। ਜਿੱਦਾਂ ਮੈਂ ਤੁਹਾਡੇ ਘਰੇ ਜਾਵਾਂ ਦੀਵਾਲੀ ਤੇ, ਦੁਸਹਿਰੇ ਤੇ, ਉਹ ਹੁਣ ਉਹ ਮਠਿਆਈ, ਪਹਿਲੀ ਤਾਂ ਗੱਲ ਆ ਉਹ ਕੁਆਲਿਟੀ ਜਿਹੜੀ ਆ ਨਾ, ਉਹ ਨਹੀਂ ਪਸੰਦ ਲੋਕਾਂ ਨੂੰ। ਫਿਰ ਲੋਕੀ ਅੱਜ ਕੱਲ੍ਹ ਉਹ ਅੱਗੇ ਹੀ ਤੋਰ ਦਿੰਦੇ, ਦੇ ਦਿੰਦੇ ਆ, ਭਾਵੇਂ ਘਰ
ਜੇ ਤੁਸੀਂ ਮੈਨੂੰ ਡੱਬਾ ਦਿੱਤਾ ਤਾਂ ਗਾਂਹ ਮੈਂ ਅੱਗੇ ਹੋਰ ਕਿਸੇ
ਉਹ ਘਰ ਕੰਮ ਵਾਲੀ ਨੂੰ ਜਾਂ ਉਹ ਦੇਖਦੇ ਹੁੰਦੇ ਵੀ ਕਿਹਨੂੰ ਦੇਣਾ ਇਹ। ਸੋ ਲੋਕਾਂ ਦਾ ਇਹ ਮੰਨਣਾ ਪਊਗਾ, ਲੋਕੀ ਮਠਿਆਈ ਹੁਣ ਸਵੀਟਸ ਨਹੀਂ ਉਹ ਚੱਲਣ ਰਿਹਾ। ਮੇਰਾ ਇੱਕ ਮਿੱਤਰ ਆ, ਉਹ ਕਹਿੰਦਾ ਮੈਂ ਤਾਂ ਘਰ ਲਿਖ ਕੇ ਲਾਤਾ ਵੀ ਮੇਰੇ ਘਰ ਜਿਹੜਾ ਵੀ ਕੋਈ ਮਠਿਆਈ ਦਾ ਡੱਬਾ ਲੈ ਕੇ ਨਾ ਆਇਓ। ਉਹਨੇ ਲਿਖ ਕੇ ਕਹਿੰਦਾ ਮੈਂ ਆਪਣੇ ਗੇਟ ਤੇ ਲਾਤਾ ਵੀ ਮੇਰੇ ਘਰ ਜਿਹਨੇ ਆਉਣਾ ਮਠਿਆਈ ਨਾ ਲੈ ਕੇ ਆਇਓ। ਕਾਰਨ ਸਿਰਫ ਇਹ ਹੈ ਵੀ ਜਿਹੜੀ ਫੂਡ ਦੇ ਮਾਮਲੇ 'ਚ, ਸਵੀਟਸ ਦੇ ਮਾਮਲੇ 'ਚ, ਖਾਦ ਪਦਾਰਥ ਦੇ ਮਾਮਲੇ 'ਚ ਜਿੰਨੀ ਗਿਰਾਵਟ ਆ ਗਈ ਆ, ਜਿੰਨੀ ਮਿਲਾਵਟਖੋਰੀ ਆ ਇਹਦੇ 'ਚ, ਔਰ ਜਿੰਨੀਆਂ ਬਿਮਾਰੀਆਂ ਵੀ ਵੱਧ ਗਈਆਂ, ਕਿਉਂਕਿ ਡਾਕਟਰ ਵੀ ਤਾਂ ਐਡਵਾਈਸ ਕਰਦੇ ਨੇ ਵੀ ਆਹ ਚੀਜ਼ਾਂ ਨਹੀਂ ਖਾਣੀਆਂ, ਡੂਜ਼ ਐਂਡ ਡੋਂਟਸ ਉਹ ਦੱਸ ਹੀ ਦਿੰਦੇ ਆ। ਤੇ ਉਹ ਜਿਹੜਾ ਚੱਲਨ ਹੈ ਨਾ, ਉਹ ਜਿਹੜਾ ਹੁਣ ਉਹ ਵੈਸੇ ਹੀ ਖਤਮ ਹੁੰਦਾ ਜਾ ਰਿਹਾ, ਲਗਭਗ ਮਤਲਬ ਖਤਮ ਵਰਗਾ ਹੀ ਆ। ਮਠਿਆਈ ਦਾ ਟ੍ਰੈਂਡ ਜਿਹੜਾ ਆ ਉਹ ਨਹੀਂ ਰਿਹਾ। ਸਵੀਟਸ ਜਿਹੜੀਆਂ ਆ, ਲੋਕੀ ਮੂੰਹ ਫੇਰ ਰਹੇ ਆ। ਜਿਹੜੀ ਤੁਸੀਂ ਕਿਹਾ ਵੀ ਕਿਸਮਾਂ ਦਾ ਹੀ ਨਹੀਂ ਹੁਣ ਪਤਾ ਲੱਗਦਾ ਮਠਿਆਈ ਦਾ, ਵੀ ਜਿਹੜੀਆਂ ਕਲਾਕੰਦ ਕੀ, ਖੋਇਆ ਦੇ ਪ੍ਰੋਡਕਟਸ ਹੀ ਕਿੰਨੇ ਦੇ, ਉਹਦਾ ਕੀ ਆ, ਰੈਸਿਪੀਜ਼ ਤੁਸੀਂ ਘਰੇ ਜਿੰਨੀਆਂ ਮਰਜ਼ੀ ਬਣਾ ਲਓ, ਅਲੱਗ-ਅਲੱਗ ਉਹਦੀ ਗਾਰਨਿਸ਼ਿੰਗ ਹੀ ਕਰਨੀ ਆ, ਐਡ ਹੀ ਕਰਨਾ, ਤੁਸੀਂ ਆਪਣੀ ਪ੍ਰੋਡਕਟ ਜਿੰਨੀਆਂ ਮਰਜ਼ੀ ਬਣਾਈ ਜਾਓ।
ਟੈਕਨੀਕਲ ਗੱਲ ਦੱਸੋ ਮੈਨੂੰ, ਮਤਲਬ ਆਪਾਂ ਕਹਿੰਦੇ ਆ ਵੀ ਮਿੱਠਾ ਨਹੀਂ ਖਾਣਾ, ਕਿਉਂ ਨਹੀਂ ਖਾਣਾ? ਮਠਿਆਈ ਕਿਵੇਂ ਤੁਹਾਨੂੰ ਖਰਾਬ ਕਰ ਸਕਦੀ ਆ, ਜਾਂ ਮਠਿਆਈ ਦੀ ਜ਼ਿੰਦਗੀ ਕਿੰਨੀ ਹੈ, ਲਾਈਫ ਕਿੰਨੀ ਹੈ? ਅੱਜ ਕੱਲ੍ਹ ਫ੍ਰੀਜ਼ਰ ਕਰ ਦਿੰਦੇ ਆ ਆਪਾਂ।
ਪਹਿਲਾਂ ਤਾਂ ਗੱਲ ਕਰ ਲੈਂਦੇ ਆ ਵੀ ਜਿਹੜੀ ਸਵੀਟਸ ਹੈ, ਇਹਦਾ ਨੁਕਸਾਨ ਕਿੰਨਾ ਕੁ ਹੈ, ਸਰੀਰ ਤੇ ਅਸਰ ਕਿੰਨਾ ਕੁ ਆ। ਮੈਂ ਪਹਿਲਾਂ ਹੀ ਗੱਲ ਕੀਤੀ ਵੀ ਅੱਜ ਸਾਰੇ ਜਿਹੜੇ ਬੰਦੇ ਆਲਮੋਸਟ ਆ, ਉਹਨਾਂ ਦੇ ਲਿਪਿਡ ਸਾਡੇ ਕੋਲ ਵੀ ਟੈਸਟ ਕਰਾ ਕੇ ਆਉਂਦੇ ਆ, ਲਿਪਿਡ ਪ੍ਰੋਫਾਈਲ ਕਰਾ ਕੇ ਆਉਂਦੇ ਆ।
ਲਿਪਿਡ ਪ੍ਰੋਫਾਈਲ।
ਉਹ ਲਿਪਿਡਸ ਮੋਸਟਲੀ ਬੰਦਿਆਂ ਦੇ ਰੇਜ਼ਡ ਨਿਕਲਦੇ ਆ, ਬਹੁਤ ਜ਼ਿਆਦਾ ਨਿਕਲਦੇ ਆ। ਜੇ 200 ਕੋਲੇਸਟ੍ਰੋਲ ਚਾਹੀਦਾ ਤੇ ਉਹਨਾਂ ਦਾ 4-400, 350-300 ਕੋਲੇਸਟ੍ਰੋਲ ਆ। ਟ੍ਰਾਈਗਲਿਸਰਾਈਡ ਜੇ 160 ਹੁੰਦਾ ਚਾਹੀਦਾ ਤੇ ਉਹ ਵੀ ਬੰਦੇ 4-400 ਲੈ ਕੇ ਆ ਰਹੇ। ਸੋ ਉਹ ਹੁੰਦਾ ਕੀ ਆ, ਜਿਹੜਾ ਇਹ ਕੋਲੇਸਟ੍ਰੋਲ ਜਦੋਂ ਵੀ ਬਲੱਡ 'ਚ ਵਧਣਾ ਆ, ਇਹਦੀ ਮਾਤਰਾ ਨਾਰਮਲ ਤੋਂ ਐਕਸੀਡ ਕਰ ਜਾਣੀ ਆ, ਤਾਂ ਉਹੀ ਬਲੱਡ ਦੇ ਵਿੱਚ ਜਾ ਜਾ ਕੇ ਸਪਲਾਈ ਤਾਂ ਸਾਰੀ ਜਗ੍ਹਾ, ਬਲੱਡ ਸਪਲਾਈ ਸਾਰੇ ਆਰਗਨਸ ਨੂੰ ਹੈਗੀ ਆ। ਸੋ ਜਿਹੜੇ ਵਾਈਟਲ ਆਰਗਨਸ ਨੂੰ ਵੀ ਆ, ਲੰਗਸ ਨੂੰ ਵੀ ਆ, ਲਿਵਰ ਨੂੰ, ਖਾਸ ਕਰਕੇ ਲਿਵਰ ਵਿੱਚ ਤੁਸੀਂ ਦੇਖੋ ਫੈਟੀ ਲਿਵਰ ਤਾਂ ਫਿਰ ਹੋਈ ਜਾ ਰਿਹਾ, ਹੈਪਾਟੋਮੈਗੈਲੀ ਜਿਹਨੂੰ ਅਸੀਂ ਕਹਿੰਦੇ, ਲਿਵਰ ਦਾ ਸਾਈਜ਼ ਆਮ ਵਧਿਆ ਹੋਇਆ ਅੱਜ ਕੱਲ੍ਹ। ਔਰ ਜਦੋਂ ਤੁਰਦੇ ਆ ਫਿਰ ਉਹ ਤੋਂ ਬਾਅਦ ਫਿਰ ਲੀਵਰ ਦੇ ਨਾਲ ਨਾਲ ਹੋਰ ਡਿਜ਼ੀਜ਼ ਸ਼ੁਰੂ ਹੋ ਜਾਂਦੀਆਂ। ਬੰਦਾ ਹਰ ਇੱਕ ਆਉਂਦਾ ਵੀ ਮੇਰਾ ਤਾਂ ਗੈਸ ਹੀ ਬੜੀ ਬਣਦੀ ਹੈ, ਪੇਟ ਮੇਰਾ ਫੁੱਲਿਆ ਰਹਿੰਦਾ, ਫਾਰਾ ਪਿਆ ਰਹਿੰਦਾ। ਸੋ ਮਿੱਠਾ ਜਿਹੜਾ ਹੈ ਨਾ, ਉਹਦੇ ਅਸਰ ਜਿਹੜੇ ਆ, ਫਿਰ ਜਿਹੜੀ ਚੀਜ਼ ਖਾਸ ਕਰਕੇ ਫਰਾਈ ਕਰਦੇ ਜਿਹਦੇ 'ਚ, ਜੇ ਉਹ ਚੀਜ਼ ਜ਼ਿਆਦਾ ਵਾਰ ਸਰਕੂਲੇਟ ਕਰਦਾ, ਜ਼ਿਆਦਾ ਵਾਰ ਉਹਨੂੰ ਸਾਈਕਲ ਹੋਈ ਜਾਂਦੀ ਹੈ ਆਇਲ ਨੂੰ, ਤਾਂ ਆਇਲ ਦੇ ਵਿੱਚ ਇੱਕ ਟਰਾਂਸ ਫੈਟ ਹੁੰਦੀ, ਜਿਹਦੀ ਮਾਤਰਾ ਤਾਂ ਹੁੰਦੀ ਆ ਹਰ ਘਿਓ 'ਚ ਜਾਂ ਉਹਦੇ 'ਚ ਹੋਣੀ ਆ, ਫੈਟ ਦੀ ਵਿੱਚ ਟਰਾਂਸ ਫੈਟ ਜਿਹੜੀ ਹੋਣੀ ਆ, ਪਰ ਉਹ ਟਰਾਂਸ ਫੈਟ ਦੀ ਮਾਤਰਾ ਫਿਰ ਵੱਧਦੀ ਜਾਂਦੀ ਆ, ਠੀਕ ਹੈ ਨਾ। ਸਾਡੇ ਕੋਲ ਇੱਕ ਇੰਸਟਰੂਮੈਂਟ ਹੁੰਦਾ ਆ, ਸਾਡੇ ਕੋਲ ਇੱਕ ਸਿਸਟਮ ਹੈ ਜਿਹਦੀ ਲੈਬ ਦੇ ਵਿੱਚ ਅਸੀਂ ਥਾਂ ਥਾਂ ਵੀ ਜਾ ਕੇ ਵਿਜ਼ਿਟ ਕਰਦੇ ਆ। ਅਸੀਂ ਉਹਦੇ 'ਚ ਪਾ ਕੇ ਦੱਸ ਦਈਦਾ ਵੀ ਆਇਲ ਦੇ ਵਿੱਚ ਜਿਹਦੇ 'ਚ ਤਲਦੇ ਪਕੌੜੇ, ਸਮੋਸੇ ਜੋ ਵੀ ਤਲਦੇ, ਵੀ ਇਹਦੇ 'ਚ ਤੇਰੇ ਟਰਾਂਸ ਫੈਟ ਕਿੰਨੀ ਆ, ਇੰਨੀ ਜ਼ਿਆਦਾ ਟਰਾਂਸ ਫੈਟ ਆਉਂਦੀ ਆ।
ਮਠਿਆਈ ਕੋਈ ਸ਼ੁੱਧ ਹੁੰਦੀ ਹੈ ਕਿ ਨਹੀਂ?
ਇਹ ਸਵਾਲ ਇਦਾਂ ਵੀ ਸ਼ੁੱਧ ਨਹੀਂ ਹੁੰਦੀ, ਇਹ ਨਹੀਂ ਕਿਹਾ ਜਾ ਸਕਦਾ, ਸ਼ੁੱਧ ਹੁੰਦੀ ਆ, ਮਿਲ ਸਕਦੀ ਆ, ਪਰ ਤੁਹਾਡੇ ਕੋਲ ਇੱਕ ਲੇਮੈਨ ਕੋਲ ਕੀ ਪੈਰਾਮੀਟਰ ਹੈ, ਉਹਦੇ ਕੋਲ ਕੀ ਆ? ਫਿਰ ਜਿੱਥੋਂ ਤਾਈਂ ਹੁਣ ਗੱਲ ਇੱਕ ਆ, ਮੈਂ ਕਰਦਿਆਂ ਕਰਦਿਆਂ ਮੈਂ ਥੋੜੀ ਜਿਹੀ ਉਹ ਵੀ ਗੱਲ ਕਰਦਾ ਵੀ ਜਦੋਂ ਹੀ ਬਲੱਡ ਦੇ ਵਿੱਚ ਵਧਣੀ ਆ, ਆਬਵੀਅਸਲੀ ਜਿਹੜੇ ਬਲੱਡ ਵੈਸਲ ਆ, ਖੂਨ ਦੀਆਂ ਨਾੜੀਆਂ, ਉਹਦੇ 'ਚ ਬਲੱਡ ਨੇ ਫਲੋ ਕਰਨਾ, ਉਹਦੇ ਵਿੱਚ ਇੱਕ ਬਲੱਡ ਦੇ ਵਿੱਚ ਲਿਊਮਨ ਦੇ ਵਿੱਚ ਫੈਟ ਜੰਮ ਜਾਣੀ, ਆਲੇ ਦੁਆਲੇ ਫੈਟ ਜੰਮ ਗਈ, ਉਹੀ ਲਿਊਮਨ ਜਿਹੜਾ ਐਡਾ ਸੀਗਾ ਉਹ ਛੋਟਾ ਹੋ ਗਿਆ, ਕਿਉਂਕਿ ਫੈਟ ਜੰਮ ਗਈ, ਲਿਊਮਨ ਛੋਟਾ ਹੋ ਗਿਆ।
ਜੀ ਜੀ
ਉਹ ਜਿਹੜਾ ਛੋਟਾ ਹੋਣ ਨਾਲ ਜਿਹੜਾ ਬਲੱਡ ਪ੍ਰੈਸ਼ਰ ਆਬਵੀਅਸਲੀ ਵਧਣਾ ਹੀ ਵਧਣਾ ਆ, ਬੀਪੀ ਵਧਣਾ ਹੀ ਵਧਣਾ, ਕਿਉਂਕਿ ਬਲੱਡ ਨੇ ਫਲੋ ਕਰਨਾ, ਨਾੜੀ ਤੰਗ ਹੋ ਗਈ ਆ, ਲਿਊਮਨ ਛੋਟਾ ਹੋ ਗਿਆ। ਸੋ ਉਹਦੇ ਨਾਲ ਹੀ ਹਾਰਟ ਅਟੈਕ ਵੀ, ਅੱਗੇ ਹਾਰਟ ਦੇ ਵਿੱਚ ਵੀ ਬਲੱਡ ਬਲੋਕੇਜ ਵੀ ਗਾਂਹ ਤੇ ਗਾਂਹ, ਸੋ ਦਿਮਾਗ ਦੀ ਨਾੜੀ ਫਟਣੀ, ਬ੍ਰੇਨ ਹੈਮਰੇਜ ਹੋ ਜਾਣਾ, ਅਧਰੰਗ ਹੋ ਜਾਣਾ, ਸੀਵੀਏ ਜਿਹਨੂੰ ਕਹਿ ਦਿੰਦੇ, ਸੈਰੀਬਰੋ ਵਾਸਕੂਲਰ ਐਕਸੀਡੈਂਟ, ਉਹ ਚੀਜ਼ਾਂ ਜਿਹੜੀਆਂ, ਇਹ ਤਾਂ ਹੈਗੀ ਸਰੀਰਕ ਗੱਲ। ਫਿਰ ਤੁਸੀਂ ਇਹ ਵੀ ਸੋਚੋ ਵੀ ਜਿਹੜੀ ਚੀਜ਼ ਪੁਰਾਣੇ ਜਿਹੜੇ ਬੰਦੇ ਸੀ ਨਾ, ਉਹ ਮਿਹਨਤ ਬਹੁਤ ਕਰਦੇ ਸੀਗੇ। ਜੇ ਉਹ ਮਿੱਠਾ ਖਾ ਲੈਂਦੇ ਸੀ ਤਾਂ ਮਿਹਨਤ ਵੀ ਬਹੁਤ ਕਰਦੇ ਸੀ। ਅੱਜ ਸਾਡੀ ਮਿਹਨਤ ਤਾਂ ਬਿਲਕੁਲ ਰਹੀ ਨਹੀਂ, ਮੂਵਮੈਂਟ ਰਹੀ ਨਹੀਂ।
Hard work ਤਾਂ ਹੈ ਹੀ
ਅਸੀਂ ਨਿੱਕੇ ਨਿੱਕੇ ਕੰਮ ਲਈ ਸਾਡਾ ਤਾਂ ਮੋਟਰਸਾਈਕਲ ਵੀ ਬਟਨ ਨਾਲ ਸਟਾਰਟ ਹੋਣਾ ਚਾਹੀਦਾ, ਜਿਹੜੀ ਇੱਕ ਕਿੱਕ ਮਾਰ ਕੇ ਉਹ ਵੀ ਨਹੀਂ। ਆਟਾ ਗੁੰਨਦੀਆਂ ਮਾਤਾ ਉਹ ਵੀ ਚਾਹੁੰਦੀਆਂ ਵੀ ਉਹਦੇ ਨਾਲ ਹੋ ਜਾਏ, ਜੇ ਸਲਾਦ ਮਾੜਾ ਮੋਟਾ ਕੱਟਦੇ ਸੀ ਉਹ ਵੀ ਚਾਹੁੰਦੇ ਮਸ਼ੀਨ ਨਾਲ ਹੀ ਚੌਪ ਹੋ ਜਾਏ ਹਰ ਚੀਜ਼। ਮਤਲਬ ਬੰਦਾ ਮੈਨੂਅਲੀ ਤਾਂ ਕੁਝ ਕਰਨਾ ਚਾਹੁੰਦਾ ਹੀ ਨਹੀਂਗਾ ਵੀ ਹਰ ਚੀਜ਼ ਚਾਹੁੰਦਾ। ਮੈਨੂੰ ਤਾਂ ਲੱਗਦਾ ਆਉਂਦੇ ਸਮੇਂ 'ਚ ਇਹਨੇ ਕਹਿਣਾ ਰੋਟੀ ਵੀ ਥਾਲੀ 'ਚੋਂ ਮੋਟਰ ਜਿਹੀ ਨਾਲ ਚੱਕ ਕੇ ਇਹਦੇ ਮੂੰਹ 'ਚ ਪੈ ਜਾਏ ਕਰੇ। ਮਤਲਬ ਜਿਹੜੇ ਇਹ ਜਿਮ ਹੁੰਦੇ ਸੀ ਪਹਿਲਾਂ, ਜਿਮ ਹੁੰਦੇ ਨਹੀਂ ਸੀਗੇ।
ਘਰ ਇੱਕ ਕੰਮ ਹੀ ਜਿਮ
ਕੰਮ ਹੀ ਇੰਨਾ ਹੁੰਦਾ ਸੀਗਾ, ਪੱਠੇ ਕੁਤਰਨੇ, ਮਸ਼ੀਨ ਚੱਕੀ ਚਲਾਉਣੀ, ਪੁਰਾਣੀਆਂ ਗੱਲਾਂ। ਚਲੋ ਉਹ ਤੋਂ ਬਾਅਦ ਵੀ ਸਮਾਂ ਆਇਆ ਜਿਹ 'ਚ ਵਰਕ ਫਿਰ ਵੀ ਬਹੁਤ ਕਲਚਰ ਸੀ ਵਰਕ ਦਾ, ਐਕਸਰਸਾਈਜ਼ ਦਾ ਸੀਗਾ, ਮਿਹਨਤ ਦਾ ਸੀਗਾ, ਉਹ ਹੁਣ ਹੈ ਨਹੀਂਗਾ। ਵਿਹਲੜ ਲੋਕ ਹੋ ਗਏ ਆ, ਕਿਤੇ ਵੀ ਸਾਈਕਲਿੰਗ ਨਹੀਂ ਪਸੰਦ ਕਰ ਰਹੇ। ਹੁਣ ਲੋਕ ਸਾਈਕਲ ਵੱਲ ਨੂੰ ਤੁਰਨ ਲੱਗ ਪਏ ਆ, ਆਉਣਾ ਪੈਣਾ ਇਹਨਾਂ ਨੂੰ। ਸੋ ਇੱਕ ਤਾਂ ਨੰਬਰ 1 ਮੈਂ ਗੱਲ ਕਰਦਾ ਵੀ ਜਿਹੜੀ ਜਦੋਂ ਤਾਈਂ ਸਵੀਟ ਹੈ, ਸਵੀਟ ਦਾ ਮੈਟਾਬੋਲਾਈਜ਼ ਕਰਨ ਲਈ, ਉਹਨੂੰ ਬ੍ਰੇਕ ਕਰਨ ਲਈ, ਤੋੜਨ ਲਈ ਤੁਹਾਨੂੰ ਬਹੁਤ ਮਿਹਨਤ ਕਰਨੀ ਪੈਣੀ ਹੈ। ਇਹ ਇਦਾਂ ਦੀ ਚੀਜ਼ ਹੈ ਜਿਹੜੇ ਵੀ ਖਾଦ୍य ਪਦਾਰਥਾਂ ਚੋਂ ਮਿੱਠਾ ਜਿਹਨੂੰ ਕਹਿ ਦਿੰਦੇ ਆ, ਇੱਕ ਰਸਗੁੱਲਾ ਖਾ ਕੇ ਤੁਹਾਨੂੰ ਮੈਂ ਸੋਚਦਾ ਵੀ 1 ਘੰਟਾ ਘੱਟ ਤੋਂ ਘੱਟ ਤੁਸੀਂ ਜਿਹੜਾ ਨਾ ਫਿਰ ਠੋਕ ਕੇ ਮਿਹਨਤ ਕਰੋਗੇ ਤਾਂ ਕਿਤੇ ਮੈਟਾਬੋਲਾਈਜ਼ ਹੋਊਗਾ ਉਹ।
ਡਾਕਟਰ ਸਾਹਿਬ, ਤੁਹਾਡੇ ਘਰ ਕੋਈ ਮਠਿਆਈ ਲੈ ਕੇ ਆਉਂਦਾ? ਰਿਸ਼ਤੇਦਾਰ ਤਾਂ ਆਉਂਦੇ ਹੀ ਹੋਣੇ ਆ।
ਘੱਟ, ਬਹੁਤ ਘੱਟ।
ਡਰਦੇ ਨੇ ਤੁਹਾਡੇ?
ਨਹੀਂ, ਡਰਦੇ ਦੀ ਗੱਲ ਨਹੀਂ, ਕਿਉਂਕਿ ਉਹਨਾਂ ਨੂੰ ਲੱਗਦਾ ਹੁੰਦਾ, ਇੱਕ ਤਾਂ ਮੈਂ ਹੀ ਥੋੜਾ ਜਿਹਾ ਸਪਸ਼ਟ ਜਿਹਾ ਬੰਦਾ ਆ, ਮੈਂ ਤਾਂ ਆਮ ਹੀ ਕਹਿ ਦਿੰਦਾ ਹੁੰਦਾ ਵੀ ਘਰ ਇਹ ਫਾਰਮੈਲਿਟੀਆਂ ਬੰਦ ਕਰੋ, ਕਿਉਂਕਿ ਜਿਹੜੀ ਚੀਜ਼ ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ, ਤੇ ਜਿਹੜੀ ਚੀਜ਼ ਤੁਹਾਨੂੰ ਹੀ ਨੁਕਸਾਨ ਕਰਨ ਲੱਗ ਪਈ ਆ, ਤੁਹਾਨੂੰ ਮੂੰਹ ਮੋੜਨਾ ਹੀ ਪੈਣਾ ਉਹਨੂੰ, ਤੁਹਾਨੂੰ ਸਿੱਧੇ ਸਪਸ਼ਟ ਹੋਣਾ ਹੀ ਪੈਣਾ। ਤੇ ਦੂਜੀ ਗੱਲ ਇੱਕ ਆ ਵੀ ਜਿਹੜੀ ਮੈਂ ਆਪ ਗੱਲ ਕਰਦੇ ਸੀ ਗਗਨ, ਵਿੱਚੇ ਨਾ ਰਹਿ ਜਾਵੇ, ਵੀ ਜਿਹੜੀ ਮਠਿਆਈ ਦੀ ਸ਼ੈਲਫ ਲਾਈਫ ਦੀ ਗੱਲ ਹੈ, ਵੀ ਮੈਂ ਤੁਹਾਨੂੰ ਕਿਹਾ ਇੱਕ ਲੇਮੈਨ ਬੰਦੇ ਨੂੰ ਕੀ ਪਤਾ ਆ ਵੀ ਜਿਹੜੀ ਮਠਿਆਈ ਇਹਨੇ ਰੱਖੀ ਹੋਈ ਆ, ਤੁਸੀਂ ਕਿੰਨੇ ਕੁ, ਤੁਸੀਂ ਮੈਂ ਕਹਿੰਦਾ ਜਾਓ ਕਿਤੇ ਵਿਜ਼ਿਟ ਕਰੋ ਪਲੀਜ਼, ਹਨਾ, ਇੱਕ ਥੋੜਾ ਜਿਹਾ ਇਹ ਵੀ ਆਪਰੇਸ਼ਨ ਚਲਾਓ ਕਿਤੇ, ਤੇ ਤੁਸੀਂ ਜਾ ਕੇ ਦੇਖੋ ਕੈਮਰੇ ਮਾਰ ਕੇ ਵੀ ਮਠਿਆਈ ਵਾਲੀ ਸ਼ਾਪਸ ਤੇ ਵੀ ਜਿਨ੍ਹਾਂ ਨੇ ਜਿਹੜੀ ਉਹਦੀ ਮੈਨੂਫੈਕਚਰ ਡੇਟ ਹੈ, ਜਦੋਂ ਬਣੀ ਆ, ਉਹ ਕਿਸੇ ਨੇ ਲਿਖੀ ਆ, ਬੈਸਟ ਬਿਫੋਰ ਲਿਖੀ ਆ, ਤੁਹਾਨੂੰ ਮਿਲਣਾ ਹੀ ਨਹੀਂ ਬਹੁਤ ਘੱਟ। ਵੀ ਜਿਹੜੀ ਹਰ ਚੀਜ਼ ਦੀ ਸ਼ੈਲਫ ਲਾਈਫ ਹੈ।
ਇਹ ਲਿਖਣਾ ਜ਼ਰੂਰੀ ਹੁੰਦਾ ਜੀ?
ਦੇਖੋ ਜੀ, ਜਿਹੜੀ ਮਠਿਆਈ ਆ, ਇੰਡੀਅਨ ਸਵੀਟਸ ਜਿਹੜੀਆਂ ਆ, ਉਹ ਦੇ ਜਿਹੜੇ ਇਨਗਰੀਡੀਐਂਟਸ ਹੈ ਜਿਹਦੇ ਜਿਹਦੇ ਤੇ ਬਣਦੀ ਆ, ਪੈਂਦਾ ਕਿ ਜ਼ਿਆਦਾਤਰ ਮਠਿਆਈ 'ਚ ਸਾਡੇ ਸ਼ੂਗਰ ਮਿੱਠਾ ਐਡ ਕਰਦੇ ਆ, ਆਟਾ ਐਡ ਕਰਦੇ ਆ, ਮੈਦਾ ਜਾਂ ਹਨਾ ਬੇਸਣ ਦਾ ਆਟਾ ਐਡ ਕਰਦੇ ਆ, ਮੈਦਾ ਐਡ ਕਰਦੇ ਆ, ਫਲੋਰ ਜਿਹਨੂੰ ਕਹਿੰਦੇ ਹਨਾ। ਫਿਰ ਤੁਸੀਂ ਉਹਦੇ ਵਿੱਚ ਖੋਇਆ, ਮਿਲਕ ਪ੍ਰੋਡਕਟ ਪਾਉਂਦੇ ਆ, ਫਿਰ ਤੁਸੀਂ ਡਰਾਈ ਫਰੂਟ ਪਾਉਂਦੇ ਹੋ, ਫਿਰ ਤੁਸੀਂ ਕਲਰ ਪਾਉਂਦੇ ਹੋ ਹਨਾ। ਇਹ ਚੀਜ਼ਾਂ ਐਡ ਹੁੰਦੀਆਂ ਹੀ ਹੁੰਦੀਆਂ ਮਠਿਆਈਆਂ ਦੇ ਵਿੱਚ। ਮਿਲਕ ਹੁਣ ਜਿਹੜੀ ਚੀਜ਼ ਔਰ ਜਿਹੜੀ ਮਠਿਆਈ ਦੀ ਸ਼ੈਲਫ ਲਾਈਫ ਹੈ, ਉਹਦੀ ਉਮਰ ਹੈ, ਉਹ ਉਹਦੇ ਚ ਪਏ ਹੋਏ ਇਨਗਰੀਡੀਐਂਟ ਨੇ ਤੈਅ ਕਰਨੀ ਆ।
ਹਾਂ, ਐਗਜ਼ੈਕਟਲੀ।
ਜਿਹੜਾ ਜਿੱਦਾਂ ਹੁਣ ਮੰਨ ਲਓ ਵੀ ਕਲਾਕੰਦ ਹੈ, ਚਾਹੇ ਉਹ ਕਲਾਕੰਦ ਚਾਕਲੇਟ ਕਲਾਕੰਦ ਆ, ਬਟਰ ਸਕੌਚ ਕਲਾਕੰਦ, ਕੋਈ ਅੱਡ ਅੱਡ ਕਲਾਕੰਦ, ਇਹਨੂੰ ਆਪਾਂ ਨਾ ਵੈਸੇ ਪੰਜ ਕੈਟਾਗਰੀ 'ਚ ਵੰਡ ਦਿੰਨੇ ਆ ਆਪਾਂ ਜਿਹੜੀ ਇਹਨਾਂ ਨੂੰ ਸ਼ੈਲਫ ਲਾਈਫ ਨੂੰ, ਉਮਰ ਨੂੰ, ਮਠਿਆਈ ਦੀ ਉਮਰ, ਏਜ ਉਮਰ ਨੂੰ, ਜਿਹਨੂੰ ਬੈਸਟ ਬਿਫੋਰ ਕਹਿੰਦੇ ਵੀ ਇਹ ਤੋਂ ਪਹਿਲਾਂ ਪਹਿਲਾਂ ਖਾ ਲਓ, ਨਹੀਂ ਤਾਂ ਇਹ ਤਾਂ ਖਰਾਬ ਹੈ ਬਸ। ਉਹ ਕਾਹਦੇ ਤੇ ਡਿਪੈਂਡ ਕਰਦੀ ਹੈ? ਵੀ ਜਿਹਦੇ 'ਚ ਜਿੰਨੇ ਸਮੇਂ ਦੇ ਵਿੱਚ ਉਹਦੇ 'ਚ ਬੈਕਟੀਰੀਆ ਗਰੋ ਕਰ ਜਾਣਗੇ, ਫੰਗਸ ਆ ਜਾਊਗੀ ਉਨੇ ਸਮੇਂ 'ਚ, ਕਿਹੜੀ ਚੀਜ਼ 'ਚ ਕਿੰਨੇ ਸਮੇਂ 'ਚ ਆ ਸਕਦੀ ਔਰ ਕਿੰਨੇ ਟੈਂਪਰੇਚਰ ਤੇ, ਕਿੰਨੇ ਟੈਂਪਰੇਚਰ ਤੇ।
ਫਰਿੱਜ 'ਚ ਪਈ ਰਹਿੰਦੀ ਹੈ।
ਔਰ ਉਹ ਤੁਸੀਂ ਹੈਰਾਨ, ਇਹ ਤਾਂ ਮੇਰਾ ਤਜਰਬਾ ਆ। ਮੈਂ ਜਲੰਧਰ ਤੋਂ ਜਦੋਂ ਮੈਨੂੰ ਜ਼ਿਲ੍ਹਾ ਦਿੱਤਾ ਗਿਆ, ਮੈਂ ਇੱਕ ਬਹੁਤ ਵੱਡੀ ਮੰਤਰੀ ਸਾਹਿਬ ਸਾਡੇ ਸੀਗੇ ਐਮਐਲਏ ਉੱਥੇ ਦੇ ਜਲੰਧਰ ਦੇ, ਉਹਨਾਂ ਦਾ ਫੋਨ ਵੀ ਮੈਨੂੰ ਆਉਂਦਾ ਤੇ ਅਸੀਂ ਉਹਨਾਂ ਦੇ ਜਦੋਂ ਦੇਖਿਆ ਵੀ ਮਠਿਆਈ ਵੀ ਸ਼ੁਕਲਾ ਸਾਹਿਬ ਥੋੜੀ ਨਹੀਂ ਸੀਗੀ, ਔਰ ਮੈਨੂੰ ਇਹ ਲੱਗਦਾ ਸੀ ਵੀ ਇਹ ਹੋ ਹੀ ਨਹੀਂ ਸਕਦਾ ਵੀ ਇਹ ਮਠਿਆਈ ਜਿਹੜੀ ਇਸ ਬੰਦੇ ਨੇ ਵੇਚਣੀ ਆ ਇੱਥੇ ਆਪਣੇ ਇਹ ਇਸ ਸਪੌਟ ਤੇ, ਇਹਦਾ ਆਊਟਲੈਟ ਜਿਹੜਾ ਇਹ ਆ ਇੱਥੇ ਵੇਚੂਗਾ ਸ਼ਾਪ ਤੇ, ਸਵਾਲ ਹੀ ਨਹੀਂ ਪੈਦਾ ਹੁੰਦਾ। ਕਿਉਂਕਿ ਉਹਦੇ ਮੈਂ ਕਮ ਸੇ ਕਮ ਅੰਦਾਜ਼ਨ ਕਹਿ ਸਕਦਾ ਵੀ ਵੱਡੇ ਵੱਡੇ 10 15 20 15 ਹੁਣ ਯਾਦ ਘੱਟ ਹੈ, ਵੀ ਐਡੇ ਐਡੇ ਵੱਡੇ ਫਰਿੱਜ ਸੀ ਜਿਹਦੇ ਚ ਕਮ ਸੇ ਕਮ ਮੈਂ ਮੰਨ ਸਕਦਾ ਵੀ ਪੀਪੇ, ਜਿਹੜੇ ਪੀਪੇ ਹੁੰਦੇ ਸਾਡੇ ਕੰਟੇਨਰ, ਉਹ ਮਠਿਆਈ ਪੇਠੇ ਨਾਲ, ਰਸਗੁੱਲਿਆਂ ਨਾਲ, ਚਮਚਮ ਨਾਲ, ਗੁਲਾਬ ਜਾਮਣ ਨਾਲ ਭਰੀ ਸੀਗੀ। ਤੇ ਲਿਟਰਲੀ ਉਹਦੀਆਂ ਵੀਡੀਓ ਵੀ ਮੇਰੇ ਕੋਲ ਹੈਗੀਆਂ, ਤੁਸੀਂ ਵੀ ਦੇਖੀਆਂ। ਉਹਦੇ ਤੇ ਐਦਾਂ ਮੰਨ ਸਕਦੇ ਵੀ ਜਿੱਦਾਂ ਪਿੰਡ 'ਚ ਛੱਪੜ ਤੇ ਹਰਿਆਈ ਹੁੰਦੀ ਨਾ, ਐਦਾਂ ਐਦਾਂ ਹਰੀ ਫੰਗਸ, ਓਏ ਹੋਏ ਹੋਏ ਹੋਏ। ਮੈਂ ਦੇਖ ਕੇ ਸੋਚ ਰਿਹਾ ਸੀ ਵੀ ਯਾਰ ਦੁਨੀਆ 'ਚ, ਸਾਡੇ ਇੰਡੀਆ 'ਚ ਵੀ ਜਿਹੜੇ ਬੰਦੇ ਨੇ ਕੋਈ ਕਿਸੇ ਤੇ ਚਾਕੂ ਛੁਰਾ ਮਾਰ ਦੇਣਾ, ਘਸੁੰਨ ਮਾਰ ਦੇਣਾ, ਉਹ ਤੇ ਵੀ ਪਰਚਾ ਹੋ ਜਾਣਾ, ਉਹ ਤੇ ਵੀ ਪਰਚਾ ਹੋ ਜਾਣਾ, 23 24 25 26 ਧਾਰਾ ਸਾਰੀਆਂ ਲੱਗਦੀਆਂ ਹਨਾ, ਜਿੱਦਾਂ ਦੀ ਇੰਜਰੀ ਹੁੰਦੀ, ਗ੍ਰੀਵੀਅਸ ਹੁੰਦੀ। ਪਰ ਮੈਂ ਕਿਹਾ ਇਹਦੇ ਤੇ ਕਿਹੜਾ ਪਰਚਾ ਹੋਣਾ? ਇਸ ਬੰਦੇ ਦਾ ਤਾਂ ਜਿਹੜਾ ਆ ਇਦਾਂ ਦਾ ਪ੍ਰੋਡਕਟ ਸਵੀਟ ਹੈ ਔਰ ਕਿੱਦਾਂ ਜਾਣੀ। ਹੈਰਾਨੀ ਦੀ ਗੱਲ ਸੀ ਵੀ ਉਹਦੇ ਇੱਕ ਜਗ੍ਹਾ ਤਾਂ ਮੈਂ ਦੇਖਿਆ ਕੁਕਡ ਮੀਟ ਜਿਹੜਾ ਉਹ ਕਿੰਨੇ ਦਿਨਾਂ ਤੋਂ ਇੱਕ ਫਰਿੱਜ 'ਚ ਪਿਆ। ਮੈਂ ਕਿਹਾ ਯਾਰ ਇਹ ਜੰਮਿਆ ਫਰੋਜ਼ਨ ਮੀਟ ਬਣਿਆ ਹੋਇਆ ਕਾਹਤੋਂ ਪਿਆ? ਉਹ ਕਹਿੰਦੇ ਜਿਹੜਾ ਵਿਆਹ 'ਚੋਂ ਇਹ ਬਚ ਜਾਂਦਾ ਨਾ ਬੰਦਾ, ਕਿਉਂਕਿ ਇਹਦਾ ਕੇਟਰਿੰਗ ਦਾ ਕੰਮ ਹੈ।
ਤੇ ਜਿਹੜਾ ਇਹ ਬਚਿਆ ਹੋਇਆ ਮੀਟ ਆ ਨਾ, ਉੱਥੋਂ ਚੱਕ ਲਿਆਉਂਦਾ, ਤਾਂ ਫਿਰ ਅਗਲੇ ਵਿਆਹ 'ਚ ਪਾ ਦਿੰਦਾ ਇਹ। ਮਤਲਬ ਉਹਨੂੰ ਉਹ ਫਰੀਜ਼ ਕਰ ਲੈਂਦਾ ਹੈ।
ਤਾਂ ਜ਼ਹਿਰ ਹੈ। ਜ਼ਹਿਰ ਹੈ।
ਹਾਂ, ਮਤਲਬ ਜਦੋਂ ਮੈਂ ਦੇਖਿਆ ਉਸ ਬੰਦੇ ਨੂੰ, ਮੈਂ ਫਿਰ ਉੱਥੇ ਜਿਹੜੇ ਲਾਈਵ ਨਾ ਬੰਦੇ ਜਿਹੜੇ ਖਰੀਦਣ ਆਏ ਸੀ ਗ੍ਰਾਹਕ, ਉਹਨਾਂ ਨੂੰ ਵੀ ਲਿਜਾ ਕੇ ਮੈਂ ਦਿਖਾਇਆ ਵੀ ਆਹ ਮਠਿਆਈ ਦੇਖੋ ਜਰਾ ਫਰਿੱਜਾਂ 'ਚ, ਤੁਸੀਂ ਖਰੀਦਣ ਆਏ ਆ, ਤੁਸੀਂ ਹੁਣ ਡੱਬਾ ਵੀ ਲਿਜਾਣਾ, ਕਿਤੇ ਦੇਣਾ ਆ ਜਾਂ ਘਰੇ ਲਿਜਾਣਾ। ਘਰੇ ਘੁਰੇ ਕੋਈ ਨਹੀਂ ਲਿਜਾਂਦਾ ਮਠਿਆਈ। ਘਰੇ ਤਾਂ ਕੋਈ ਜਲੇਬੀਆਂ ਲੈ ਜਾਊਗਾ ਤਿਉਹਾਰ ਤੇ ਕਿਲੋ ਅੱਧਾ ਕਿਲੋ, ਕੋਈ ਮਠਿਆਈ ਨਹੀਂ ਆਪਣੇ ਘਰ ਖਾਣ ਲਈ ਅੱਜ ਲੈ ਜਾਂਦਾ। ਉਹ ਸਵੀਟ ਡਿਸ਼ ਆਈਸਕ੍ਰੀਮ ਲੈ ਜਾਊਗਾ, ਇਹ ਲਿਜਾਊਗਾ। ਜਿਹੜੀ ਐਦਾਂ ਮਠਿਆਈ ਆ ਜਿਹੜੀ ਖਾਣੀ, ਉਹ ਤਾਂ ਕਿਸੇ ਦੇ ਘਰੇ ਲਿਜਾਂਦਾ, ਦੇਣ ਲਈ ਲਿਜਾਂਦਾ, ਜਾਂ ਵਿਆਹਾਂ ਸ਼ਾਦੀਆਂ ਤੇ ਜਾਂ ਕਿਤੇ ਮੰਗਣੀ ਕੜਮਾਈ ਆ, ਉੱਥੇ ਡੱਬੇ ਪੰਜ ਸੱਤ ਲੈ ਜਾਓ।
ਪਰ ਡਾਕਟਰ ਸਾਹਿਬ, ਸਟਾਲਾਂ ਤਾਂ ਦੇਖੋ ਕਿੱਡੀਆਂ ਕਿੱਡੀਆਂ ਲੱਗਦੀਆਂ।
ਹੁਣ ਹਾਂ ਹਾਂ, ਦੇਖੋ, ਬਿਲਕੁਲ ਤੁਸੀਂ ਠੀਕ ਕਿਹਾ, ਇਹ ਟ੍ਰੈਂਡ ਇਹ ਖਤਮ ਹੋਣਾ ਚਾਹੀਦਾ।
ਹੂੰ
ਤੁਸੀਂ ਅਸੀਂ ਮਿਹਨਤ ਕਰ ਰਹੇ ਨਾ, ਇਧਰੋਂ ਤਾਂ ਮੁੜਨਾ ਪਊਗਾ।
ਹੂੰ
ਹੁਣ ਗੱਲ ਕਰਦੇ ਵੀ ਕਲਾ ਡਿਪੈਂਡਿੰਗ, ਮੈਂ ਕਿਹਾ ਇਨਗਰੀਡੀਐਂਟਸ ਤੇ ਡਿਪੈਂਡ ਕਰਦਾ, ਆਪਾਂ ਜਿਹੜੀ ਲਾਈਫ ਉਹਦੇ ਤੇ ਡਿਪੈਂਡ ਕਰਦੀ।
ਹੂੰ ਉਹਦੀ ਲਾਈਫ ਤੇ। ਹੂੰ
ਆਪਾਂ ਇਹਨੂੰ ਇੱਕ ਮੰਨ ਕੇ ਚੱਲਦੇ ਆ, ਜਿਹੜਾ very very short life span ਜਿਹਦਾ ਆ, ਬਹੁਤ ਛੋਟਾ, ਉਹਦੇ ਚ ਕਲਾਕੰਦ ਆਉਂਦਾ, ਉਹ ਸੇਮ ਡੇ ਕੰਜ਼ਿਊਮ ਹੋਣਾ ਚਾਹੀਦਾ, ਸੇਮ ਡੇ।
ਹੂੰ ਕਲਾਕੰਦ ਮਤਲਬ ਇੱਕ ਦਿਨ 'ਚ?
ਇੱਕ ਦਿਨ ਚ ਜਿਹੜਾ ਉਹ ਕੰਜ਼ਿਊਮ ਹੋਣਾ ਚਾਹੀਦਾ, ਇੱਕ ਦਿਨ ਤੋਂ ਬਾਅਦ ਉਹਦੀ ਲਾਈਫ ਖਤਮ, ਉਹਨੂੰ ਮੰਨ ਕੇ ਚੱਲਦੇ ਪਏ ਨਹੀਂ।
ਇੱਕ ਦਿਨ 'ਚ ਤਾਂ ਮੈਨੂੰ ਲੱਗਦਾ ਦੁਕਾਨਦਾਰ ਕੋਲ ਨਹੀਂ ਵਿਕਦਾ ਹੋਣਾ। ਉਹ ਤੋਂ ਬਾਅਦ ਜੇ ਤੁਸੀਂ ਅਸੀਂ ਘਰ ਲਿਆਉਂਦੇ, ਇੱਕ ਦਿਨ 'ਚ ਤਾਂ ਅਸੀਂ ਵੀ ਕਿਲੋ ਖਾ ਨਹੀਂ ਸਕਦੇ।
ਹਾਂ, ਇਹ ਇਸੇ ਤਾਂ ਗੱਲਾਂ ਲੋਕਾਂ ਨੂੰ ਅਵੇਅਰ ਕਰਦੇ ਆ।
ਹਾਂ।
ਤੇ ਦੂਜੇ ਨੰਬਰ ਤੇ ਆ ਗਏ ਜਿਹੜੀ ਸ਼ਾਰਟ ਲਾਈਫ ਸਪੈਨ, ਇੱਕ ਵੈਰੀ ਸ਼ਾਰਟ, ਇੱਕ ਸ਼ਾਰਟ ਤੇ ਆ ਗਏ, ਉਹ ਹੈਗਾ 2 ਦਿਨ, 2 ਡੇਜ਼।
ਹੂੰ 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 ਹੂੰ
ਮੈਂ ਅੱਗੇ ਕਿਹਾ ਵੀ ਡਿਪੈਂਡ ਕਰਦਾ ਇਨਗਰੀਡੀਐਂਟਸ ਤੇ, ਉਹਦੀ ਲਾਈਫ ਤੈ ਇਨਗਰੀਡੀਐਂਟ ਨੇ ਕਰਨਾ, ਉਹ ਚ ਪਿਆ ਕੀ ਆ, ਐਡ ਕੀ ਕੀਤਾ ਇਹਨੇ ਉਹ ਚ ਜਿਹੜਾ, ਔਰ ਉਹਨੂੰ ਕਿੱਦਾਂ ਦੇ ਟੈਂਪਰੇਚਰ ਤੇ ਰੱਖਦਾ ਇਹ ਬੰਦਾ, ਪ੍ਰੀਜ਼ਰਵ ਕਿੱਦਾਂ ਦੇ ਹਾਲਾਤਾਂ ਚ ਕਰਦਾ।
ਹੂੰ ਹੂੰ ਪਿਆ ਕੀ ਆ, ਹੂੰ ਹੂੰ ਹੂੰ
ਜਿਹੜੀ ਸੈਕੰਡ ਗੱਲ ਹੈ, ਉਹ ਜਿਹੜੀ ਹੈਗੀ ਆ ਜਿੱਦਾਂ ਕਹਿ ਲਓ ਬੰਗਾਲੀ ਸਵੀਟਸ, ਜਿਹਦੇ ਵਿੱਚ ਤੁਹਾਨੂੰ ਤੁਸੀਂ ਕਹਿ ਸਕਦੇ ਰਬੜੀ, ਜਿੱਦਾਂ ਉਹ ਲਿਜਾਂਦੇ ਨਾ ਮਲਾਈ, ਰਸ ਮਲਾਈ ਤੇ ਆ ਚਮਚਮ ਹੋ ਗਈ, ਮਤਲਬ ਇਹ ਚੀਜ਼ਾਂ ਜਿਹੜੀਆਂ ਆ ਉਹ ਚੀਜ਼ਾਂ ਨੂੰ ਲਾਈਫ 2 ਦਿਨ ਹੈ, 2 ਡੇਜ਼।
ਹੂੰ ਹੂੰ
2 ਡੇਜ਼ ਦਾ ਮਤਲਬ 48 ਘੰਟੇ।
ਹੂੰ
ਜੇ ਅੱਜ ਬਣਾ ਕੇ ਰੱਖੀ ਆ, ਹੁਣ ਤਿਆਰ ਕੀਤੀ ਆ, ਤਾਂ ਉਹਨੂੰ ਉਹਦਾ ਲਿਖਣਾ ਚਾਹੀਦਾ ਵੀ ਇੰਨੀ ਤਰੀਕ ਨੂੰ। ਮੈਂ ਤਾਂ ਕਹੂੰਗਾ ਟਾਈਮ ਵੀ ਪਾਉਣਾ ਚਾਹੀਦਾ।
ਇੱਕ ਇਹ ਕਾਨੂੰਨੀ, ਮੇਰਾ ਵਾਈਂਡ ਅਪ ਹੀ ਕਰ ਰਹੇ ਹਾਂ, ਇਹ ਕਾਨੂੰਨੀ ਜੁਰਮ ਹੈ ਡਾਕਟਰ ਸਾਹਿਬ ਅਗਰ ਆਪਾਂ ਨਹੀਂ ਲਿਖਦੇ ਵੀ ਇਸ ਇੰਨੀ ਤਰੀਕ ਨੂੰ ਤਿਆਰ ਹੋਈ ਹੈ?
ਇਹਦਾ ਉਹਦਾ ਅਨਹਾਈਜੀਨ ਦਾ ਚਲਾਨ ਕੱਟਣਾ, ਜਿਹੜਾ ਸਾਡੇ ਫੂਡ ਸੇਫਟੀ ਐਕਟ ਵਿੱਚ, ਫੂਡ ਸੇਫਟੀ ਸਟੈਂਡਰਡ ਐਕਟ ਵਿੱਚ ਤਾਂ ਇਹ ਆ ਵੀ ਉਹਦਾ ਜਿਹੜਾ ਜੇ ਉਹਨੇ ਡੇਟ ਨਹੀਂ ਲਿਖੀ ਤਾਂ ਉਹ ਸਬ ਸਟੈਂਡਰਡ ਵਿੱਚ ਆਊਗਾ, ਸੈਂਪਲਿੰਗ ਉਹਦੀ ਹੋ ਜਾਊਗੀ, ਸੈਂਪਲ ਭਰ ਕੇ ਚੱਲ ਜਾਊਗਾ, ਪਰ ਉਹਦਾ ਅਨਹਾਈਜੀਨ ਦਾ ਚਲਾਨ ਕੱਟ ਦੂਗੇ ਉੱਥੇ ਜਿਹੜਾ ਫੂਡ ਸੇਫਟੀ ਅਫਸਰ ਹੈ ਸਾਡੇ, ਉਹ ਅਨਹਾਈਜੀਨ ਚਲਾਨ ਦੇ ਵਿੱਚ ਉਹਨੂੰ ਅਨਸੇਫ ਅਨਸੇਫ ਚ ਨਹੀਂ ਉਹ ਆਉਣਾ ਰਿਜ਼ਲਟ ਉਹਦਾ, ਉਹਨੂੰ ਆਪਾਂ ਉਹਦੀ ਕਾਰਵਾਈ ਅਨਸੇਫ ਚ ਨਹੀਂ ਹੋਣੀ, ਉਹਦੀ ਕਾਰਵਾਈ ਹੋਣੀ ਸਬ ਸਟੈਂਡਰਡ ਵਾਲੇ ਚ। ਤੇ ਸਬ ਸਟੈਂਡਰਡ ਵਾਲਾ ਦੋ ਕੰਪੋਨੈਂਟ ਮੇਨ ਆ ਸਜ਼ਾ ਦੇ, ਇੱਕ ਅਨਸੇਫ ਹੈ, ਇੱਕ ਸਬ ਸਟੈਂਡਰਡ ਆ। ਜਿਹੜੀ ਵੀ ਚੀਜ਼ ਐਕਸਪਾਇਰੀ ਆ ਗਈ ਆ ਕੋਈ ਚੀਜ਼, ਇਹ ਆਉਣੀ ਸਬ ਸਟੈਂਡਰਡ ਚ। ਕਿਸੇ ਚੀਜ਼ 'ਚ ਫੈਟ ਘੱਟ ਪਾਈ ਗਈ, ਉਹ ਆਉਣੀ ਸਬ ਸਟੈਂਡਰਡ ਵਿੱਚ, ਹਨਾ? ਜਿਹੜੀ ਸਬ ਸਟੈਂਡਰਡ ਆ, ਉਹ ਡੀਸੀ ਏਡੀਸੀ ਦੇ ਕੇਸ ਲੱਗਦਾ ਤੇ ਸਿਰਫ ਜੁਰਮਾਨਾ ਹੁੰਦਾ। ਤੇ ਤੁਸੀਂ ਭਾਵੇਂ ਸਾਰੇ ਜੁਰਮਾਨੇ ਕਢਾ ਕੇ ਦੇਖ ਲਓ, ਉਹ 10,000 ਤੋਂ ਵੱਧ ਬਹੁਤਾ ਜੁਰਮਾਨਾ ਕਿਤੇ ਹੀ ਹੋਊਗੀ। ਕੋਈ ਐਗਜ਼ਾਮਪਲ ਵੀ ਕੋਈ ਵੱਡੀ ਕੰਪਨੀ ਨੂੰ 5 ਲੱਖ ਪਾਇਆ ਹੋਊ ਜਾਂ 2 ਲੱਖ ਪਾਇਆ ਹੋਊਗਾ। ਉਹ ਵੀ ਲੋਕੀ ਬੜੇ ਸਿਆਣੇ ਆ, ਲੋਕੀ ਲੰਬਾ ਖਿੱਚਣ ਲਈ ਟ੍ਰਾਈਬਿਊਨਲ 'ਚ ਕੇਸ ਪਾ ਦਿੰਦੇ, ਫਿਰ ਸਟੇਟ ਟ੍ਰਾਈਬਿਊਨਲ 'ਚ, ਉੱਥੇ ਫਿਰ ਜਾਈ ਜਾਓ, ਲੰਬਾ ਖਿੱਚੀ ਜਾਓ। ਮਤਲਬ ਸਾਡੇ ਜਿਹੜਾ ਫੂਡ ਸੇਫਟੀ ਅਫਸਰ, ਉਹਨੂੰ ਵੀ ਲੱਗਦਾ ਵੀ
ਕੋਈ ਸਖਤੀ, ਕੋਈ ਕਾਰਵਾਈ ਹੁੰਦੀ ਆ? ਦੁਕਾਨਦਾਰ ਡਰਦੇ ਨੇ? ਕਿਉਂਕਿ ਬੜੇ ਬੜੇ ਸ਼ੋਰੂਮ ਖੁੱਲ ਗਏ, ਬੜੇ ਲਾਸਟ ਸਵਾਲ ਆ, ਬੜੀਆਂ ਬੜੀਆਂ ਵੈਰਾਈਟੀਆਂ ਹੋ ਗਈਆਂ, ਪਰ ਕੋਈ ਡਰ ਡੰਡਿਆ?
ਇਹ ਕੁਐਸਚਨ ਬਹੁਤ ਹੀ ਇੰਪੋਰਟੈਂਟ ਆ ਜਿਹੜੀ ਤੁਸੀਂ ਕਿਹਾ ਵੀ ਜਿਹੜੀ ਇਹਦੀ ਗੱਲ ਕੀਤੀ ਹੈ, ਡਰ। ਡਰ ਜਿਹੜਾ ਨਵਾਂ ਐਕਟ ਆਇਆ ਨਾ, ਫੂਡ ਸੇਫਟੀ ਸਟੈਂਡਰਡ ਐਕਟ 2006 ਆਇਆ, ਇਹਦੇ ਚ ਮੈਨੂੰ ਇਦਾਂ ਲੱਗਦਾ ਵੀ ਲੋਕਾਂ ਦਾ ਡਰ ਚੁੱਕਿਆ ਗਿਆ, ਫੂਡ ਵਾਲਿਆਂ ਦਾ, ਫੂਡ ਸੇਫਟੀ ਵਾਲਿਆਂ ਦਾ ਡਰ ਚੁੱਕਿਆ ਗਿਆ, ਬਹੁਤ ਘਟ ਗਿਆ ਡਰ। ਪ੍ਰੈਕਟੀਕਲੀ ਤੁਹਾਨੂੰ ਦੱਸਾਂ, ਮੈਨੂੰ ਇਦਾਂ ਲੱਗਦਾ ਹੁੰਦਾ ਵੀ ਯਾਰ ਇਹ ਜਿੰਨਾ ਐਕਟ ਬਣਾਇਆ, ਉਹਦੇ ਚ ਹੋਇਆ ਕੀ? ਇਹ ਚ ਐਕਟ ਦੇ ਵਿੱਚ ਡਰ ਇਦਾਂ ਚੁੱਕਿਆ ਗਿਆ ਵੀ ਹੁਣ ਦੇਖੋ ਤੁਸੀਂ ਇਹਦੇ ਚ ਇੱਕ ਚੀਜ਼ ਦੇਖੋ, ਡਰ ਚੁੱਕਿਆ ਗਿਆ। ਜਿਹੜੀ ਚੀਜ਼ ਦਾ ਡਰ ਐਡ ਹੋਣਾ ਸੀਗਾ, ਡਰ ਕਿਹਦਾ ਐਡ ਹੋਣਾ ਸੀ? ਕਿਉਂਕਿ ਬੈਕਟੀਰੀਅਲ ਗਰੋਥ ਜਾਂ ਕੋਈ ਫੰਗਲ ਗਰੋਥ, ਜਿਹਨੇ ਅਨਹਾਈਜੀਨ ਦਾ test food and drug lab ਚ ਖਰੜ ਚ ਲੱਗਣਾ ਸੀ, ਉਹ ਸੀ ਮਾਈਕਰੋ ਟੈਸਟਿੰਗ। ਮਾਈਕਰੋ ਟੈਸਟਿੰਗ ਵਾਸਤੇ ਇਨਫਰਾਸਟ੍ਰਕਚਰ ਆ ਗਿਆ ਸਾਡੇ ਬਾਹਰ ਪੈਰੀਫਰੀ ਚ, ਉੱਥੇ ਆ ਗਿਆ, ਲੈਬ ਚ ਨਹੀਂ ਕਹਿੰਦੇ ਆਇਆ ਅੱਜ ਤੱਕ। ਇਸੇ ਕਰਕੇ ਉਹ 4 ਸਾਲ 3 ਸਾਲ ਹੋ ਗਏ ਆ, ਉਹ ਫਰਿੱਜਾਂ ਵੀ ਇਹਨਾਂ ਦੀਆਂ ਖਰਾਬ ਹੋ ਜਾਣੀਆਂ, ਸਭ ਕੁਝ ਸਿਸਟਮ, ਚਿੱਲਰ ਵੀ ਖਰਾਬ ਹੋ ਜਾਣੇ, ਜਿਹੜੇ ਕੈਰੀਅਰ ਆ ਕੋਲਡ ਚੇਨ ਮੇਨਟੇਨ ਕਰਨ ਵਾਲੇ, ਉਹ ਵੀ ਖਰਾਬ ਹੋ ਜਾਣੇ, ਕਿਉਂਕਿ ਅਸੀਂ ਫਾਰਮੈਲਿਨ ਐਡ ਕਰਦੇ ਸੀ ਸਵੀਟਸ ਵਿੱਚ। ਤੇ ਉਹ ਜਿਹੜੀ ਮਾਈਕਰੋ ਟੈਸਟਿੰਗ ਦੇ ਤਹਿਤ, ਇਹ ਚੀਜ਼ ਸਭ ਤੋਂ ਇੰਪੋਰਟੈਂਟ ਹੈ ਜਿਹੜੀ ਮਾਈਕਰੋ ਟੈਸਟਿੰਗ, ਕਿਉਂਕਿ ਮਾਈਕਰੋ ਟੈਸਟਿੰਗ ਵਿੱਚ ਜਿਹੜਾ ਪੈਨਲਟੀ ਹੈਵੀ ਪੈ ਸਕਦੀ ਸੀ ਉਹਨਾਂ ਨੂੰ, ਵੱਡੀ ਪੈ ਸਕਦੀ ਸੀ। ਤੇ ਜਿਹੜੀ ਪੈਨਲਟੀ ਆ, ਉਹ ਵੀ ਡਿਪੈਂਡ ਕਰਦਾ ਵੀ ਮਾਲ ਕਿੰਨਾ ਕੁ ਹੈ, ਕਿੰਨੀ ਕੁ ਖਤਰਨਾਕ ਹੈ ਚੀਜ਼, ਕਿੰਨਾ ਕੁ ਨੁਕਸਾਨ ਬੰਦੇ ਨੂੰ ਹੋ ਸਕਦਾ। ਤੇ ਜਿਹੜਾ ਪਹਿਲਾ ਐਕਟ ਹੁੰਦਾ ਸੀ ਪ੍ਰੀਵੈਂਸ਼ਨ PFA act 1954 act, ਜਿਹੜਾ Prevention of Food Adulteration Act ਪਹਿਲਾ ਸੀ ਜਿਹੜਾ 54 ਐਕਟ, ਉਹਦੇ ਵਿੱਚ ਹਰ ਕੇਸ ਜਿਹੜਾ ਸੀਗਾ ਨਾ, ਪ੍ਰੈਕਟੀਕਲੀ ਇਹ ਸੀਗਾ ਵੀ ਉਹ ਹਰ ਕੇਸ ਕੋਰਟ 'ਚ ਲੱਗਦਾ ਸੀਗਾ, ਅਦਾਲਤ 'ਚ, ਜੁਡੀਸ਼ੀਅਲ ਕੋਰਟ 'ਚ ਲੱਗਦਾ ਸੀ। ADC ਦੇ ਨਹੀਂ ਸੀ ਜਾਂਦੇ ਆਪਾਂ। ਜਦੋਂ ADC ਦੇ 90 5 96% ਕੇਸ ਜਿਹੜੇ ਆ ਨਾ, 97 80 ਕਹਿ ਲਓ, ਇੱਕ ਨਿਗਲੀਜੀਬਲ ਜਿਹਾ ਕੇਸ ਆ, ਜੇ 100 ਚੋਂ ਇੱਕ ਦੋ ਕੇਸ ਆ ਜਿਹੜੇ ਕੋਰਟ 'ਚ ਲੱਗਦੇ, ਬਾਕੀ ADC ਦੇ ਲੱਗਦੇ ਆ ਟੋਟਲ ਜਿਹੜੇ ਫੇਲ ਹੋਇਆਂ ਚੋਂ।
ਮਤਲਬ ਅੰਜਾਮ ਤੱਕ ਪਹੁੰਚਦੇ ਨੇ?
ਨਹੀਂ, ਅੰਜਾਮ ਉਹਨਾਂ ਦਾ ਕੀ ਹੈ? ਜਿਹੜਾ ਬੰਦਾ ਹੁਣ ਤੁਸੀਂ ਆ, ਤੁਹਾਡਾ ਜੇ ਸਬ ਸਟੈਂਡਰਡ ਆ ਗਈ ਪ੍ਰੋਡਕਟ, ਤੁਸੀਂ ਨਾਰਮਲੀ ਸਭ ਨੂੰ ਹੁਣ ਪਤਾ ਲੱਗ ਗਿਆ ਵੀ ਸਬ ਸਟੈਂਡਰਡ ਹੀ ਆਉਣੀ ਆ, ਸਾਡਾ ਰਿਜ਼ਲਟ ਅਨਸੇਫ ਤਾਂ ਕਿਤੇ ਹੀ ਕੋਈ ਆਊਗੀ ਨਾ। ਤੇ ਉਹ ਕਹਿੰਦੇ ਜਦੋਂ ਸਬ ਸਟੈਂਡਰਡ ਆਊਗੀ ਤੇ ਸਾਨੂੰ ਪੈਨਲਟੀ ਮਿਲ ਮਿਲਾ ਕੇ, ਸਿਫਾਰਿਸ਼ ਕਰਾ ਕੇ, ਕੁਝ ਰਿਲੇਸ਼ਨ ਲੋਕਲ ਹਨਾ ਲਿਹਾਜ਼ਦਾਰੀ ਕਰਾ ਹੁੰਦੀ ਵੀ ਆ, ਤੇ ਉਹਦੇ ਚ ਕਰਕੇ ਉਹਨੂੰ 5-7 ਹਜ਼ਾਰ ਪੈਨਲਟੀ ਪੈ ਜਾਣੀ।
5-10 ਹਜ਼ਾਰ ਰੁਪਏ।
ਉਹ ਤਾਂ ਉਹ ਲੋਕੀ ਇਹ ਵੀ ਕਹਿੰਦੇ ਸੁਣੇ ਸੀ ਵੀ ਸਾਨੂੰ ਤਾਂ ਵਧੀਆ ਐਕਟ ਇਹ ਆ ਗਿਆ, ਪਹਿਲਾਂ DHO ਨੂੰ 10,000 15 ਦੇਣਾ ਪੈਂਦਾ ਸੀ, ਇਹਦੇ ਚ ਪੈਨਲਟੀ 5000 ਦੇ ਕੇ ਸਰ ਜਾਂਦਾ, 5 ਪੈ ਜਾਂਦੀ, 6। ਜੇ ਕੱਪੜੇ ਪਾਟੇ ਜੇ ਪਾ ਕੇ ਚੱਲ ਜਾਓ ਉੱਥੇ ਤਾਂ ਜੇ ਮੈਲੇ ਜੇ ਪਾ ਕੇ, ਚੱਪਲ ਪੈਰੀਂ ਪਾ ਕੇ ਚੱਲ ਜਾਓ ਤਾਂ ਉਹ ਵੀ ਲੱਗਦਾ ਉਹਨੂੰ ਵੀ ਇਹ ਗਰੀਬੜਾ ਜਿਹਾ ਹੈਗਾ, ਇਹਦਾ ਤਾਂ ਕੰਮ ਹੀ ਹੈ ਨਹੀਂ, ਵੀ ਜਰਾ ਮਿੰਨਤ ਕਰ ਲਓ, ਤੇ ਉਹ ਵੀ ਪੈਨਲਟੀ ਜਿਹੜੀ ਥੋੜੀ ਜਿਹੀ ਪੈਂਦੀ ਹੈ। ਪਰ ਜਿਹੜਾ ਸਿਹਤ ਨਾਲ ਜੁੜਿਆ ਹੋਇਆ ਮੈਟਰ ਹੈ, ਇਹ ਬਹੁਤ ਸੈਂਸਿਟਿਵ ਆ, ਪੈਨਲਟੀਆਂ ਦਾ ਮੈਟਰ ਨਹੀਂ। ਗੱਲ ਤਾਂ ਇਹ ਆ ਵੀ ਇਹ ਲੋਕ ਮੁੜਨਗੇ ਕਿੱਦਾਂ, ਇੱਧਰ ਨੂੰ ਮੁੜਨਗੇ ਕਿੱਦਾਂ? ਔਰ ਖਾਸ ਕਰਕੇ ਜਿਹੜੇ ਪ੍ਰਵਾਸੀ ਹੈ, ਜਿਹੜਾ ਨੇ ਫੂਡ ਦੇ ਵੱਲ, ਉਹ ਵਿਸ਼ਾ ਨਹੀਂ ਮੇਰਾ, ਉਧਰ ਨੂੰ ਜਾਵਾਂਗੇ ਨਹੀਂ, ਪਰ ਜਿਹੜਾ ਉਹ ਅਨਹਾਈਜੀਨ, ਜਿਹੜੇ ਇਦਾਂ ਦੇ ਗੰਦੀਆਂ ਜਗ੍ਹਾ 'ਚ ਫੂਡ ਬਣਾਉਣ ਲੱਗ ਪਏ, ਤਿਆਰ ਕਰਨ ਲੱਗ ਪਏ, ਉਹ ਬੜਾ ਚਿੰਤਾ ਦਾ ਵਿਸ਼ਾ ਵੱਡਾ। ਜਿੱਥੋਂ ਤਾਈਂ ਮਠਿਆਈ ਦੀ ਗੱਲ ਆ, ਉਹਦੇ ਤੇ ਸਿਰਫ ਇੰਨੀ ਗੱਲ ਆ ਵੀ ਜਿਹੜਾ ਤੁਸੀਂ ਕਿਹਾ ਵੀ ਇਹ ਡਰ ਆ ਜਿਹੜਾ ਨਾ, ਮੈਂ ਗੱਲ ਕਰਦਾ, ਇਹ ਡਰ ਜਿਹੜਾ ਆ ਉਹ ਚੁੱਕਿਆ ਗਿਆ। ਜਿਹੜਾ ਫਿਰ ਜਿਹੜਾ ਮਾਈਕਰੋ ਟੈਸਟਿੰਗ ਦਾ ਡਰ ਜਿਹੜਾ ਇਹਨਾਂ ਨੂੰ ਲੱਗਣਾ ਸੀ ਵੀ ਸਾਡੀ ਮਾਈਕਰੋ ਟੈਸਟਿੰਗ ਹੋ ਜਾਊਗੀ, ਤੇ ਕਿਉਂਕਿ ਜਦੋਂ ਅਸੀਂ ਫਾਰਮੈਲਿਨ ਪਾ ਦੇਣੀ ਗਗਨ ਕਿਸੇ ਚੀਜ਼, ਪ੍ਰਜ਼ਰਵੇਟਿਵ ਜਿਹੜੇ ਮੁਰਦਿਆਂ ਨੂੰ ਲਾਉਂਦੇ ਆ, ਜਦੋਂ ਅਸੀਂ ਫਾਰਮੈਲਿਨ ਪਾ ਦੇਣੀ ਆ ਤਾਂ ਬੈਕਟੀਰੀਆ ਦਾ ਟੈਸਟ ਮਠਿਆਈ ਦਾ ਜਾਂ ਕਾਹੇ ਦਾ ਲੱਗਣਾ ਹੀ ਨਹੀਂ।
ਲੱਗਣਾ ਹੀ ਨਹੀਂ।
ਨਹੀਂ, ਉਹ ਖਤਮ ਹੋ ਗਿਆ, ਉਦੋਂ ਹੀ ਪੋਸੀਬਿਲਿਟੀ ਖਤਮ ਹੋ ਗਈ। ਤੇ ਉਹਦੇ ਵਾਸਤੇ ਸਰਕਾਰ ਨੇ ਫੈਸਲਾ ਕਰ ਲਿਆ ਵੀ ਇਹ ਮਾਈਕਰੋ ਟੈਸਟਿੰਗ ਲਾਵਾਂਗੇ, ਫਾਰਮੈਲਿਨ ਵਗੈਰਾ ਐਡ ਨਹੀਂ ਕਰਾਂਗੇ, ਕੋਈ ਪ੍ਰਜ਼ਰਵੇਟਿਵ ਐਡ ਨਹੀਂ ਕਰਾਂਗੇ ਕਿਸੇ ਪੈਰਿਸ਼ੇਬਲ ਚੀਜ਼ਾਂ 'ਚ, ਕਿਸੇ 'ਚ, ਤੇ ਉਹ ਜਿਹੜੀ ਕੋਲਡ ਚੇਨ ਮੇਨਟੇਨ ਕਰਕੇ, ਠੰਡਾ ਟੈਂਪਰੇਚਰ ਮੇਨਟੇਨ ਕਰਕੇ ਇੱਥੋਂ ਉੱਥੇ ਲੈਬ ਤੱਕ ਇਦਾਂ ਜਾਊਗੀ, ਨਾ ਕਿ ਵਿੱਚ ਕੁਝ ਪ੍ਰੀਜ਼ਰਵ, ਉਹ ਟੈਂਪਰੇਚਰ ਨਾਲ ਮੇਨਟੇਨ ਕਰੋਗੇ ਤੁਸੀਂ। ਸੋ ਉਹ ਚੀਜ਼ ਤਾਂ ਲਾਗੂ ਹੋਈ ਨਹੀਂ 3-4 ਸਾਲ ਤੋਂ। ਬਥੇਰਾ ਸੋਸ਼ਲ ਮੀਡੀਆ ਵਾਇਰਲ ਹੋ ਗਈਆਂ ਗੱਲਾਂ, ਬੜਾ ਰੌਲਾ ਪੈ ਗਿਆ, ਪ੍ਰੈਸ ਕਾਨਫਰੰਸਾਂ ਹੋ ਗਈਆਂ ਵੀ ਮਾਈਕਰੋ ਟੈਸਟਿੰਗ। 4 ਸਾਲ ਹੋ ਗਏ ਆ, ਪਰ ਅਜੇ ਤੱਕ ਤਾਂ ਮਾਈਕਰੋ ਟੈਸਟਿੰਗ ਆਈ ਨਹੀਂ। ਬਦਲਾਵ ਆ ਦੇਖਣ ਨੂੰ ਮਿਲਦੇ ਆ ਇਹੋ ਜਿਹੇ, ਫਿਰ ਲੱਭਦੇ ਆ।
ਠੀਕ ਹੈ ਡਾਕਟਰ ਸਾਹਿਬ, ਬਹੁਤ ਮਿਹਰਬਾਨੀ। ਤਾਂ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਮਠਿਆਈ ਦਾ ਲੁਤਫ ਲੈਣ ਤੋਂ ਪਹਿਲਾਂ, ਮਠਿਆਈ ਦਾ ਸਵਾਦ ਚੱਖਣ ਤੋਂ ਪਹਿਲਾਂ ਇੱਕ ਵਾਰ ਡਾਕਟਰ ਲਖਵੀਰ ਸਿੰਘ ਦੀਆਂ ਗੱਲਾਂ ਜ਼ਰੂਰ ਸੁਣ ਲਿਓ। ਆਖਰ ਜੋ ਤੁਸੀਂ ਖਾ ਰਹੇ ਹੋ ਉਸ ਦੀ ਜ਼ਿੰਦਗੀ ਕਿੰਨੀ ਹੈ, ਉਹ ਮਠਿਆਈ ਕਦੋਂ ਬਣਦੀ ਹੈ, ਕਦੋਂ ਖਰਾਬ ਹੁੰਦੀ ਹੈ, ਉਸ ਦੀ ਇੱਕ ਲਾਈਫ ਹੁੰਦੀ ਹੈ। ਉਸ ਮਠਿਆਈ ਦੀ ਜ਼ਿੰਦਗੀ ਕਿੰਨੀ ਹੈ, ਇਹ ਬਹੁਤ ਜ਼ਰੂਰੀ ਹੈ। ਵੱਡੀਆਂ ਵੱਡੀਆਂ ਦੁਕਾਨਾਂ ਦੇ ਵਿੱਚ ਸੈਂਕੜੇ ਕਿਸਮ ਦੀਆਂ ਵੈਰਾਈਟੀਆਂ ਜਿਹੜੀਆਂ ਤੁਹਾਨੂੰ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਵੇਖਣ ਨੂੰ ਮਿਲਣਗੀਆਂ। ਨਵੇਂ ਫੂਡ ਸੇਫਟੀ ਐਕਟ ਦੇ ਵਿੱਚ ਦੁਕਾਨਦਾਰਾਂ ਦੇ ਉੱਤੋਂ ਡਰ ਨੂੰ ਚੱਕ ਦਿੱਤਾ ਗਿਆ।
ਡਿਪੈਂਡ ਤੁਹਾਡੇ ਤੇ ਕਰਦਾ ਕਿ ਤੁਸੀਂ ਜ਼ਹਿਰ ਨੂੰ ਕਿੰਨੀ ਤੇ ਕਿਹੜੀ ਮਾਤਰਾ ਦੇ ਵਿੱਚ ਖਾਣਾ ਚਾਹੁੰਦੇ ਹੋ। ਤਾਂ ਇਹ ਇੰਟਰਵਿਊ ਬੇਹੱਦ ਖਾਸ ਹੈ। ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਡਾਕਟਰ ਲਖਵੀਰ ਸਿੰਘ ਦੀਆਂ ਗੱਲਾਂ ਤੁਹਾਡੀ ਜ਼ਿੰਦਗੀ ਨੂੰ ਬਦਲ ਸਕਦੀਆਂ। ਕੈਮਰਾ ਪਰਸਨ ਦਲੇਰ, ਨਿਤਿਨ ਤੇ ਰਮੇਸ਼ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।